ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ gulbaharboutique ਤੇ। ਅੱਜ ਆਪਾਂ ਫਿਰ ਲੈ ਕੇ ਆਏ ਹਾਂ ਸੋਹਣੇ ਸੋਹਣੇ ਸੂਟ। ਤੇ ਹੈਗਾ ਜੀ ਆਪਣਾ ਫਸਟ ਸੂਟ, ਇਹ ਹੈਗਾ ਜੀ ਬਰਬਰੀ ਮਸਲੀਨ ਦਾ ਸੂਟ ਹੈ। ਤੇ ਇਹਦੇ ਉੱਪਰ ਆਪਾਂ ਨੇ ਮੈਜੈਂਟਾ ਕਲਰ ਦਾ ਔਰਗੈਂਜਾ ਦਾ ਲਗਾਇਆ ਪੈਚ। ਪੈਚ ਲਗਾ ਕੇ ਆਪਾਂ ਨੇ ਵਰਕ ਕੀਤਾ, ਬਹੁਤ ਟ੍ਰੈਂਡ ਦੇ ਵਿੱਚ ਇਹ ਵਰਕ ਚੱਲ ਰਿਹਾ। ਸੂਟ ਹੈਗਾ ਜੀ ਆਪਣਾ ਕਸਟਮਰ ਦਾ, ਕਸਟਮਰ ਨੇ ਆਪਾਂ ਨੂੰ ਪਿਕ ਭੇਜੀ ਸੀ। ਤੇ ਇਹ ਹੋਇਆ ਹੋਇਆ ਇਹਦੇ ਬਰੀਕ ਬਰੀਕ ਕੱਟ ਵਰਕ, ਵਰਕ ਹੈ ਜਿਹੜਾ ਜਰੀ ਦਾ ਹੋਇਆ ਹੋਇਆ ਤੇ ਫਲਾਰ ਬਣਿਆ ਹੋਇਆ। ਤੇ ਇਸ ਤਰ੍ਹਾਂ ਦੂਜੀ ਬਾਜੂ ਹੈ, ਇਹ ਵੀ ਸੇਮ ਹੀ ਹੋਇਆ ਹੋਇਆ ਹੈ ਨਾ। ਤੇ ਇਹ ਹੈਗਾ ਜੀ ਇਹਦਾ ਘੇਰਾ, ਘੇਰੇ ਦੇ ਉੱਪਰ ਪੈਚ ਵਰਕ ਨਹੀਂ ਲੱਗਿਆ ਹੋਇਆ ਤੇ ਨੀਚੇ ਕੱਟ ਵਰਕ ਹੋਇਆ ਤੇ ਉੱਪਰ ਦੋ ਫਲਾਰ ਬਣੇ ਹੋਏ ਨੇ ਘੇਰੇ ਦੇ ਉੱਪਰ। ਮਸਟਰਡ ਕਲਰ ਦਾ ਸੂਟ ਹੈ, ਮਜੰਟਾ ਤੇ ਮਜੰਟਾ ਕਲਰ ਦਿੱਤਾ ਇੱਕ ਆਪਾਂ ਨੇ ਤੇ ਇੱਕ ਨਾਲ ਦੀ ਬੇਸ ਕਲਰ ਦਿੱਤਾ ਜਿਹੜਾ ਹੈਗਾ ਮਸਟਰਡ, ਤੇ ਇੱਕ ਆਪਾਂ ਨੇ ਲਾਈ ਹੈ ਸਿਲਵਰ ਜਰੀ। ਬਹੁਤ ਪਿਆਰਾ ਸੂਟ ਹੈ ਔਰ ਇਹ ਡਿਜ਼ਾਈਨ ਹੈ ਜਿਹੜਾ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਚੱਲ ਰਿਹਾ। ਤੇ ਇਹਦੇ ਨਾਲ ਦੀ ਸੇਮ ਸੂਟ ਹੈਗਾ ਜੀ ਇਹ ਬੋਟਲ ਗ੍ਰੀਨ, ਇਹ ਵੀ ਹੈਗਾ ਬਰਬਰੀ ਦਾ ਸੂਟ ਹੈ ਜੀ, ਇਹ ਵੀ ਹੈਗਾ ਬੋਟਲ ਗ੍ਰੀਨ ਦੇ ਉੱਪਰ ਬਣਿਆ ਹੋਇਆ ਤੇ ਡਿਜ਼ਾਈਨ ਹੈ ਜਿਹੜਾ ਸੇਮ ਹੈ। ਤੇ ਜਿਹੜਾ ਆਪਾਂ ਨੇ ਪੈਚ ਲਗਾਇਆ ਉਹ ਵੀ ਸੇਮ ਮਜੰਟਾ ਕਲਰ ਦਾ ਹੀ ਲਗਾਇਆ। ਦੋਨੋਂ ਬਾਜੂ ਦੇ ਉੱਪਰ ਆਪਾਂ ਨੇ ਮਜੰਟਾ ਕਲਰ ਦਾ ਪੈਚ ਲਗਾ ਕੇ ਵਰਕ ਕੀਤਾ, ਸੇਮ ਹੀ ਵਰਕ ਕੀਤਾ ਆਪਾਂ ਨੇ ਘੇਰੇ ਦੇ ਉੱਪਰ, ਤੇ ਉਹਦੇ ਉੱਪਰ ਆਪਾਂ ਨੇ ਕੋਈ ਪੈਚ ਨਹੀਂ ਲਗਾਇਆ। ਇਹ ਬਣਿਆ ਹੋਇਆ ਇਹਦਾ ਘੇਰਾ ਤੇ ਉੱਪਰ ਦੋ ਆਪਾਂ ਨੇ ਦਿੱਤੇ ਨੇ ਫਲਾਰ। ਇਹ ਹੈਗਾ ਰਸਟ ਔਰੰਜ ਕਲਰ ਦਾ ਸੂਟ ਹੈ ਜੀ ਇਹ। ਇਹਦੇ ਘੇਰੇ ਤੇ ਬਣੇ ਹੋਏ ਨੇ ਦੋ ਫਲਾਰ ਤੇ ਇੱਕ ਛੋਟਾ ਫਲਾਰ ਬਣਾਇਆ ਹੋਇਆ ਸੈਂਟਰ ਦੇ ਵਿੱਚ। ਤੇ ਸਾਰੀ ਸ਼ਰਟ ਦੇ ਵਿੱਚ ਆਪਾਂ ਨੇ ਪਾਈ ਹੈ ਬੂਟੀ, ਬਰੀਕ ਬਰੀਕ ਬੂਟੀ ਨੈਕ ਤੱਕ ਗਈ ਹੋਈ ਹੈ। ਸਾਰੀ ਸ਼ਰਟ ਦੇ ਵਿੱਚ ਇਹ ਬੂਟੀ ਬਣੀ ਹੋਈ ਹੈ। ਤੇ ਵਰਕ ਦੀ ਫਿਨਿਸ਼ਿੰਗ ਦੇਖੋ, ਬਹੁਤ ਹੀ ਪਿਆਰਾ ਜਿਹੜਾ ਹੈਗਾ ਸੂਟ ਤਿਆਰ ਹੋਇਆ ਹੈ। ਫਿਨਿਸ਼ਿੰਗ ਬਹੁਤ ਪਿਆਰੀ ਹੈ ਤੇ ਸ਼ੇਡ ਦੇਖੋ, ਸ਼ੇਡ ਬਹੁਤ ਪਿਆਰਾ ਭਰਿਆ ਹੋਇਆ ਹੈ। ਮੇਨ ਚੀਜ਼ ਹੁੰਦੀ ਜੀ ਸ਼ੇਡ, ਸ਼ੇਡ ਬਹੁਤ ਪਿਆਰਾ ਭਰਿਆ ਹੋਇਆ। ਤੇ ਕਸਟਮਰ ਨੇ ਬਣਾਇਆ ਆਪਣੇ ਦੁਪੱਟੇ ਨਾਲ। ਇਹ ਦੁਪੱਟਾ ਸੀਗਾ ਚੰਦੇਰੀ ਦਾ, ਜਿਹੜੇ ਜਿਹੜੇ ਕਲਰ ਚੰਦੇਰੀ ਦੇ ਦੁਪੱਟੇ ਦੇ ਵਿੱਚ ਸੀ, ਔਰੰਜ ਕਲਰ ਦਾ ਆਪਾਂ ਨੇ ਸੂਟ ਦਾ ਬੇਸ ਰੱਖਿਆ ਤੇ ਜੋ ਕਲਰ ਦੁਪੱਟੇ ਦੇ ਵਿੱਚ ਸੀ ਸੇਮ ਹੀ ਆਪਾਂ ਨੇ ਪਾਏ ਨੇ ਸੂਟ ਤੇ, ਔਰ ਬਹੁਤ ਹੀ ਪਿਆਰਾ ਸੂਟ ਬਣ ਗਿਆ। ਤੇ ਨਾਲੇ ਜਿਹੜਾ ਦੁਪੱਟਾ ਉਹ ਕਸਟਮਰ ਦਾ ਆਪਣਾ ਉਹ ਕੰਮ ਆ ਗਿਆ ਜੀ। ਤੁਹਾਨੂੰ ਅੱਜ ਦੇ ਸੂਟ ਕਿੱਦਾਂ ਦੇ ਲੱਗੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਅਗਰ ਤੁਹਾਨੂੰ ਸਾਡੇ ਸੂਟ ਵਧੀਆ ਲੱਗਦੇ ਨੇ ਤਾਂ ਸਕਰੀਨਸ਼ਾਟ ਲੈ ਕੇ ਤੁਸੀਂ WhatsApp ਕਰ ਸਕਦੇ ਹੋ ਤੇ ਕਮੈਂਟ ਕਰਕੇ ਦੱਸਿਆ ਕਰੋ ਕਿ ਸਾਡੇ ਸੂਟ ਤੁਹਾਨੂੰ ਕਿੱਦਾਂ ਦੇ ਲੱਗੇ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਧੰਨਵਾਦ।